ਔਰ ਅਸੀਂ ਥੋੜੇ ਦਿਨ ਪਹਿਲਾਂ ਮਾਨਯੋਗ ਡੀਸੀ ਮੈਡਮ ਅੰਮ੍ਰਿਤਸਰ ਨੂੰ ਕੰਪਲੀਟ ਕੀਤੀ ਸੀ ਔਰ ਮੰਗ ਕੀਤੀ ਸੀ ਕਿ ਜਿੰਨੇ ਵੀ ਫਰਜੀ ਟਰੈਵਲ ਡੈਂਟਰ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਪੰਜਾਬ ਦੇ ਪੋਲੇ ਪੜੇ ਲੋਕਾਂ ਨੂੰ ਇਸ ਤਿਹੇ ਪੋਲੇ ਪੜੇ ਲੋਕਾਂ ਨੂੰ ਚਾਹਸੇ 'ਚ ਵਸਾ ਕੇ ਪੈਸੇ ਇੱਕ ਨੰਬਰ ਦੇ ਕਹਿ ਕੇ ਲੈ ਕੇ ਤੇ ਬਾਅਦ ਵਿੱਚ ਦੋ ਨੰਬਰ 'ਚ ਭੇਜਦੇ ਡੌਂਕੀ ਰਹੀਂ ਜੋ ਕਿ ਇੱਕ ਬਹੁਤ ਹੀ ਛਲਾਗਾ ਜੋ ਕੰਮ ਆ ਉਹ ਪ੍ਰਸ਼ਾਸਨ ਨੇ ਕੀਤਾ ਵਾ ਔਰ ਇਹ ਜਿਹੜੇ ਆ ਦੀ ਤੋਂ 35 ਟਰੈਵਲ ਜੈਂਟਾਂ ਦੇ ਆਰਡਰ ਜਿਹੜੇ ਸਾਨੂੰ ਮਿਲ ਗਿਆ ਕਿ ਉਹਨਾਂ ਦੇ ਦਫ਼ਤਰ ਜਿਹੜੇ ਉਹ ਬੰਦ ਕਰ ਦਿੱਤੇ ਉਹ ਫਰਜੀ ਟਰੈਵਲ ਜੈਂਟ ਜਿਹੜੇ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਐਡਾ ਦੇ ਦੇ ਕੇ ਦਫ਼ਤਰਾਂ ਚ ਸਾਧ-ਸੱਦ ਕੇ ਝੂਠ ਬੋਲ-ਬੋਲ ਕੇ ਜਿਹੜਾ ਝਾਸੇ ਚ ਫਸਾ ਕੇ ਨੌਜਵਾਨਾਂ ਨੂੰ ਗਲਤ ਰਸਤੇ ਕੱਲਦੇ ਸੀ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਜਿੱਥੇ ਅੱਜ ਸ਼ੁਰੂਆਤ ਪ੍ਰਸ਼ਾਸਨ ਨੇ ਕੀਤੀ ਆ ਅਸੀਂ ਵੀ ਆਪਣਾ ਪੂਰਾ ਪੂਰਾ ਯੋਗਦਾਨ ਉਸਦੇ ਨਾਲ ਪਾਵਾਂਗੇ ਕਿਉਂਕਿ ਪ੍ਰਸ਼ਾਸਨ ਆਪ ਸਕ ਤੋਂ ਤੋਂ ਸੱਟ ਐਕਸ਼ਨ ਲਿਆ ਜਾਵੇ ਔਰ ਇਹਨਾਂ ਖਿਲਾਫ ਜਿਹੜੇ ਮੁਕਦਮੇ ਆ ਹੁਣ ਇਹੋ ਵਿੰਗ ਦੇ ਵਿੱਚ ਬਹੁਤ ਸਾਰੀਆਂ ਕੰਪਲੇਂਟਾਂ ਪਈਆਂ ਉਹ ਵੀ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿਉਂਕਿ ਇੱਕ ਚਿੱਠੀ ਅਸੀਂ ਲਿਖੀ ਸੀ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਔਰ ਮਾਨਯੋਗ ਡੀਸੀ ਸਾਹਿਬ ਨੇ ਇੱਕ ਲੈਟਰ ਦਿੱਤੀ ਸੀ ਕਿ ਇਹਨਾਂ ਖਿਲਾਫ ਜਿਹੜੀਆਂ ਕੰਪਲੇਂਟਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿੰਨੇ ਟਰੈਵਲ ਏਜੰਟਾਂ ਦੇ ਕਾਰਵਾਈ ਕੀਤੀ ਤੁਸੀਂ 30 ਤੋਂ 35 ਦੇ 35 ਤੋਂ 40 ਜਿਹੜੇ ਹੈਗੇ ਆ ਔਰ ਹੋਰ ਤੇ ਹੋਊਗੀ ਪੂਰੇ ਪੰਜਾਬ ਭਰ ਵਿੱਚ ਹੋਊਗੀ ਕਿਉਂਕਿ ਇਹ ਏਜੰਟ ਜਿਹੜੇ ਆ ਇਹ ਏਜੰਟ ਕਿਸੇ ਦੇ ਸਕੇ ਨਹੀਂ ਜਿਹੜੇ ਤੁਹਾਡੇ ਦੇਸ਼ ਦਾ ਨਾਮ ਖਰਾਬ ਕਰਨ ਦੇ ਤੁਹਾਡੇ ਨੌਜਵਾਨਾਂ ਨੂੰ ਕੁੱਠੇ ਬੰਨੇ ਲਾ ਔਰ ਕਹਿ ਕੇ ਕੁਝ ਹੋਰ ਤੇ ਕਰਦੇ ਕੁਝ ਹੋਰ ਆ ਫਿਰ ਇਸ ਕਰਕੇ ਇਹਨਾਂ ਦੇ ਖਿਲਾਫ ਵੀ ਜਿਹੜਾ ਬਣਦਾ ਵਾ ਉਹ ਜੁਰਮ ਉਹ ਹੋਣਾ ਚਾਹੀਦਾ ਵਾ ਜਿਹੜਾ ਇਹਨਾਂ ਨੇ ਕੀਤਾ 420 ਨਹੀਂ ਨਾ ਹਿਊਮਨ ਟ੍ਰੈਫਿਕਟ 13 ਕਿਉਂਕਿ ਲਾਇਸੈਂਸ ਵੀ ਕਿਤੇ ਨਾ ਕਿਤੇ ਉਹ ਬਣਾ ਲੈਂਦੇ ਆ ਲਾਇਸੈਂਸ ਬਾਹਰ ਜਾਣਦਾ ਨਹੀਂ ਲਾਇਸੈਂਸ ਇਹਨਾਂ ਨੂੰ ਗਾਈਡ ਕਰਨ ਦਾ ਮਿਲਦਾ ਇਹਨਾਂ ਤੇ ਦੇਸ਼ ਦਰੋਹ ਦਾ ਮਕਦਮਾ ਦਰਜ ਹੋਣਾ ਚਾਹੀਦਾ ਔਰ ਜਿੰਨਿਆਂ ਨੇ ਵੀ ਫਰਾਡ ਕੀਤਾ ਵਾ ਇਹ ਨਹੀਂ ਕਿ ਇਹਨਾਂ ਨੇ ਹੁਣ 4 ਦਿਨ ਕੰਮ ਹੋ ਗਿਆ ਤੇ ਬਸ ਇਹ ਬੜੇ ਲੰਮੇ ਸਮੇਂ ਤੋਂ ਅਸੀਂ ਇਹ ਮਹਿੰਮ ਦਾ ਯੋਗਦਾਨ ਪਾ ਰਹੇ ਜਿਹੜੀ ਸਰਕਾਰ ਵੱਲੋਂ ਚਲਾਈ ਜਾ ਰਹੀ ਔਰ ਅੱਗੇ ਵੀ ਜਿਹੜਾ ਪ੍ਰਸ਼ਾਸਨ ਦੇ ਨਾਲ ਅਸੀਂ ਖੜੇ ਆ ਔਰ ਪ੍ਰਸ਼ਾਸਨ ਇਹਨਾਂ ਖਿਲਾਫ ਜਿਹੜਾ ਸਖਤ ਕਾਰਵਾਈ ਕਰ ਸੋਨੂ ਜੀ ਇਹ ਸਾਰੇ ਏਜੰਟ ਆ ਸਾਰੇ ਅੰਮ੍ਰਿਤਸਰ ਦੇ ਆ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦਫ਼ਤਰ ਸੀਗੇ ਭਾਜੀ ਇਹਨਾਂ ਦੇ ਦਫ਼ਤਰ ਜਿਹੜੇ ਆ ਨਾ ਫਸਟ ਸਟੈਂਡ ਤੋਂ ਲੈ ਕੇ ਅਮਰitsar ਦੇ ਹਰ ਪੌਸ਼ ਏਰੀਆ ਚ ਮਿਲਣਗੇ ਏਜੰਟ ਦਫਤਰ ਹੀ ਉੱਥੇ ਕੋਲਦੇ ਆ ਜਿੱਥੇ ਵਧੀਆ-ਵਧੀਆ ਲੋਕਾਂ ਨੇ ਆਉਣਾ ਵਾ ਕਿਉਂਕਿ ਦੂਰੋਂ ਪਤਾ ਲੱਗਣਾ ਚਾਹੀਦਾ ਗਲੀਆਂਾਂ ਚ ਤੇ ਮੁਹੱਲਿਆਂ ਚ ਦਫਤਰ ਤੇ ਨਾ ਖੁੱਲਣੇ ਨਹੀਂ ਆ ਇਦਾਂ ਹੀ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਹੈਗੇ ਫਰਜੀ ਏਜੰਟ ਔਰ ਪ੍ਰਸ਼ਾਸਨ ਦੇ ਨਾਲ ਅਸੀਂ ਸਹਿਯੋਗ ਕਰਕੇ ਉਹਨਾਂ ਦਾ ਜਿਹੜਾ ਇਹਨਾਂ ਨੂੰ ਕਾਬੂ ਵੀ ਕਰਾਂਗੇ ਜਲਦੀ ਦੇਖੋ ਹੁਣ ਤੱਕ 131 ਡਿਪੋਟੀਆਂ ਆ ਚੁੱਕੇ ਨੇ 127 ਜਿਹੜੇ ਤਿੰਨ ਸਪੈਸ਼ਲ ਫਲਾਈਟਸ ਆਏ ਸੀਗੇ ਤੇ ਚਾਰ ਆਏ ਨੇ ਕਮਰਸ਼ੀਅਲ ਫਲਾਈਟ ਤੋਂ ਹੁਣ ਤੱਕ ਅਪਾ 1 ਐਫਆਈਆਰ ਦਰਜ ਕੀਤਾ ਹੈ ਔਰ ਤਿੰਨ ਕੇਸ ਦੇ ਵਿੱਚ ਆਪਾਂ ਤਿੰਨ ਲੋਕਾਂ ਨੂੰ ਅਰੈਸਟ ਕਰਨជា ਆਪਾਂ ਕਾਮਯਾਬ ਹੋਏ ਹਾਂ ਬਾਕੀਆਂ ਦੇ ਵਿੱਚ ਡਿਟੇਲਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਉਹਨਾਂ ਦਾ ਕਿਹੜਾ ਰੋਟ ਲਿੱਤਾ ਕੀ ਨੈਟਵਰਕ ਹੈ ਉਹਦੀ ਡਿਟੇਲਿੰਗ ਚੱਲ ਰਹੀ ਹੈ ਤੇ ਬੜੇ ਸਿਸਟਮੈਟਿਕ ਤਰੀਕੇ ਨਾਲ ਆਪਾਂ ਸਾਡੇ ਦੇ ਖਿਲਾਫ ਕਾਰਵਾਈ ਕਰਨ 'ਚ ਲੱਗੇ ਹੋਏ ਹਾਂ ਸਰ ਕਿਹਾ ਜਾਂਦਾ ਕਿ ਜਿਹੜੇ ਏਜੰਟ ਆ ਜ਼ਿਆਦਾਤਰ ਉਹ ਫਰਾਰ ਹੋ ਚੁੱਕੇ ਆ ਕਈ ਤੇ ਜਿਹੜੇ ਭਾਰਤ ਛੱਡ ਕੇ ਵੀ ਬਾਹਰ ਚਲੇ ਗਏ ਸਰ ਉਹ ਕਿਸ ਤਰ੍ਹਾਂ ਆਨ ਗਿਆ ਆਪਾਂ ਉਸ ਦੇ ਖਿਲਾਫ ਕਿਸ ਤਰ੍ਹਾਂ ਕੋਈ ਕੀਤਾ ਜਾਂਦੀ ਵਿਖਾ ਦੇਖੋ ਇਹਦੇ ਵਿੱਚ ਸੱਚਾਈ ਹੈ ਕਈ ਏਜੰਟ ਬਾਹਰ ਪਹਿਲੇ ਤੋਂ ਬਾਹਰ ਕਈ ਏਜੰਟ ਬਾਹਰ ਹੀ ਸੀਗੇ ਕੋਈ ਦੁਬਈ ਤੇ ਸੀਗਾ ਕੋਈ ਮਾਲਟਾ ਸੇ ਸੀਗਾ 1-2 ਯੂਕੇ ਦੇ ਵੀ ਫੋਨ ਨੰਬਰ ਸਾਹਮਣੇ ਆਏ ਹਨ ਕਈ ਕੇਸਸ ਦੇ ਵਿੱਚ ਜਿਹੜਾ ਵਿਕਟਿਮ ਹੈ ਉਹਨੇ ਏਜੰਟ ਨਾਲ ਕਦੇ ਮੁਲਾਕਾਤ ਨਹੀਂ ਕੀਤੀ ਸਿਰਫ ਫੋਨ ਤੇ ਗੱਲ ਹੋਈ ਹੈ WhatsApp ਤੇ ਗੱਲ ਹੋਈ ਹੈ ਤੇ ਕੋਈ ਟ੍ਰਾਂਸਫਰ ਪੈਸੇ ਲੈ ਕੇ ਚਲਾ ਗਿਆ ਹੈ ਇਸ ਤਰ੍ਹਾਂ ਦੇ ਥੋੜੇ ਕੰਪਲੈਕਸ ਕੇਸਸ ਨੇ ਕਿਉਂਕਿ ਏਜੰਟਸ ਵੀ ਹੈਗੇ ਨੇ वो एक स्केल काम कर रहे रख तो रहे हैं सो उन्हट करना काफी -एक कड़ी जोड़ना पै रहा है इस करके थोड़ा समय समा लग रहा है लेकिन हाँ सच्चाई है कि कई एजेंट्स इस तरह के जो आज भारत तो बाहर नहीं कुछ पैसे फ्रीज किए गए ਸੱਜੇ ਅੱਜ ਦੇ ਸੱਜੇ ਨੌਜਵਾਨਾਂ ਬਾਹਰ ਜਾਣਾ ਚਾਹੁੰਦੇ ਨੇ ਤੇ ਐਵੇਂ ਖਬਰ ਜੋ ਸਾਹਮਣੇ ਲੱਗੀ ਅੱਜ ਇਹ ਟ੍ਰੈਵਲ ਇਹ ਟ੍ਰੇਨ ਉਹ ਲਗਾਤਾਰ ਹਜੇ ਵੀ ਢੋਕੀ ਰੋਡ ਦੇ ਰਾਹੀਂ ਬਾਹਰ ਪੇਜ ਰਿਹਾ ਸਰ ਕੀ ਤੁਸੀਂ ਰੋਚਾ ਕੇ ਦੇਣਾ ਚਾਹੁੰਦੇ ਦੇਖੋ ਇਹਦੇ ਵਿੱਚ ਚੇਤਾਵਨੀ ਦੋ ਚੀਜ਼ਾਂ ਹੈਗੀਆਂ ਚੇਤਾਵਨੀ ਹੈਗੀ ਹੈ ਟ੍ਰੈਵਲ ਏਜੰਟਾਂ ਨੂੰ ਜਿਹੜਾ ਕਿ ਇਹ ਇਲੀਗਲ ਕੰਮ ਕਰ ਰਹੇ ਨੇ ਕਿ ਉਹ ਸचेत ਹੋ ਜਾਣ ਜਿਹੜਾ ਕਾਨੂੰਨ ਦਾ ਸਿਕੰਜਾ ਹੈ ਕਾਨੂੰਨ ਦਾ ਜਿਹੜਾ ਵੜਦ ਹੱਥ ਹੈਗਾ ਉਹ ਤੁਹਾਡੇ ਤੇ ਆ ਕੇ ਤੁਹਾਨੂੰ ਉਹ ਆ ਕੇ ਨੁਕਸਾਨ ਕਰੇਗਾ ਜਿਹੜੇ ਲੋਕ ਇਸ ਸਰਵਿਸ ਨੂੰ ਲੈਣਾ ਚਾਹੁੰਦੇ ਨੇ ਇਲੀਗਲ ਰੂਟ ਤੋਂ ਜਿਹੜਾ ਜਾਣਾ ਚਾਹੁੰਦੇ ਨੇ ਜਿਹਨੂੰ ਡਾਂਕੀ ਰੂਟ ਕਿਹਾ ਜਾਂਦਾ ਹੈ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਹ ਨਾ ਇੱਕ ਬਹੁਤ ਰਿਸਕੀ ਗੇਮ ਹੈ ਇਹਦੇ ਵਿੱਚ ਇਹਦਾ ਰਿਜ਼ਲਟਸ ਅੱਛਾ ਨਹੀਂ ਹੈ ਔਰ ਹੁਣ ਸਾਰੇ ਕੰਟਰੀਜ਼ 'ਚ ਮਾਹੌਲ ਇਸ ਤਰ੍ਹਾਂ ਦਾ ਹੈ ਕਿ ਇਲੀਗਲ ਮਾਈਗ੍ਰੇਸ਼ਨ ਨੂੰ ਕੋਈ ਅ ਬढ़ावा ਨਹੀਂ ਦੇ ਰਿਹਾ ਇਸ ਕਰਕੇ ਇਹ ਜ਼ਰੂਰੀ ਹੈ ਕਿ ਆਪਾਂ ਇਹ ਰੂਟ ਨਾ ਲਈਏ ਲੀਗਲ ਮਾਈਗ੍ਰੇਸ਼ਨਸ ਦੇ ਬਹੁਤ ਅੱਛੇ ਰੂਟਸ ਨੇ ਆਪਣੇ ਆਪ ਨੂੰ ਸਕਿੱਲ ਕਰੋ ਕੋਈ ਵੀ ਪ੍ਰੈਕਟੀਕਲ ਸਕਿੱਲ ਤੁਹਾਡੇ ਚ ਹੈ ਤੇ ਤੁਹਾਡਾ ਡਿਮਾਂਡ ਇੰਡੀਆ ਭਰ ਚੇ ਹੋਏਗਾ ਇੰਡੀਆ ਇਜ਼ ਅ ਲੇਬਰ ਸਰਪਲਸ ਕੰਟਰੀ ਤੋਂ ਆਪਾਂ ਇੱਕ ਨੈਟ ਲੇਬਰ ਐਕਸਪੋਰਟਰ ਬਣੀਏ ਸਕਿੱਲ ਲੇਬਰ ਦਾ ਸਮੀਸਕਿੱਲ ਲੇਬਰ ਦਾ ਇਲਲੀਗਲ ਰਾਊਟ ਤੇ ਕੁਝ ਨਹੀਂ ਰੱਖਿਆ ਇਹ ਤੁਹਾਨੂੰ ਸਿਰਫ ਤਕਲੀਫ ਹੀ ਦਿੰਦੀ ਹੈ ਤੇ ਪੂਰੇ ਪੰਜਾਬ ਪਰ ਤੇ ਸਰ ਮਹੀਮ ਵੀ ਚਲਾਈ ਜਾ ਰਹੀ ਹੈ ਜਿੰਨੇ ਵੀ ਫਰਜੀ ਟ੍ਰੈਵਲ ਹੈ ਜਿਹੜੇ ਨਿਆ ਮਿਲਦੇ ਸੈਂਟਰ ਨੇ ਉਹ ਚ ਕਾਰਜਾ ਚੈਕਿੰਗ ਕੀਤੀ ਜਾ ਰਹੀ ਹੈ ਇਹ ਇਹ ਕੰਟੀਨਿਊਸ ਮਹੀਮ ਹੈਗੀ ਹੈ ਔਰ ਕੇਸਸ ਹੁੰਦੇ ਰਹੇ ਨੇ ਜਿੱਥੇ ਤੱਕ ਲੀਗਲ ਜਿਨ੍ਹਾਂ ਕੋ ਲਾਇਸੈਂਸ ਹੈ ਉਹਨਾਂ ਦੀ ਵੀ ਲਾਇਸੈਂਸ ਚੈਕਿੰਗ ਕੀਤੀ ਜਾ ਰਹੀ ਹੈ ਪੂਰੇ ਪੰਜਾਬ 'ਚ ਔਰ ਇੱਕ ਕਨਸਰਟਡ ਐਫਰਟ ਕੀਤਾ ਜਾ ਰਿਹਾ ਹੈ ਕਿ ਇਹ ਪੂਰੇ ਇਕੋਸਿਸਟਮ ਨੂੰ ਬ੍ਰੇਕ ਕੀਤਾ ਜਾ